ਫਿਰੋਜ਼ਪੁਰ ਕੈਂਟ ਇਲਾਕੇ ਵਿੱਚ ਲਗਾਤਾਰ ਹੋ ਰਹੀਆਂ ਸਨੈਚਿੰਗ ਤੇ ਲੁੱਟਾਂ ਖੋਹਾਂ ਦੀ ਵਾਰਦਾਤਾਂ ਕਰਕੇ ਜਿੱਥੇ ਲੋਕ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ, ਉੱਥੇ ਪੁਲਿਸ ਦੇ ਨੱਕ ਵਿੱਚ ਵੀ ਦਮ ਜਿਹੜਾ ਉਹ ਇਹਨਾਂ ਸਨੈਚਰਾਂ ਨੇ ਕੀਤਾ ਹੋਇਆ। ਤੇ ਅੱਜ ਜਿਹੜੀ ਆ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਆ ਉਦੋਂ ਹਾਸਲ ਹੋਈ ਜਦੋਂ ਦੋ ਆਰੋਪੀਆਂ ਨੂੰ ਜਿਹੜਾ ਪੁਲਿਸ ਨੇ ਜਿਹੜਾ ਕਾਬੂ ਕੀਤਾ ਤੇ ਉਹਨਾਂ ਕੋਲ ਕਰੀਬ 10 ਮੋਬਾਈਲ ਜਿਹੜੇ ਆ ਉਹ ਬਰਾਮਦ ਕੀਤੇ। ਪਿਛਲੇ ਦਿਨਾਂ ਦੇ ਵਿੱਚ ਇੱਕ ਲੇਡੀ ਦੇ ਕੋਲੋਂ ਖੋਹ ਹੋਈ ਸੀ ਤੇ ਜਦੋਂ ਮੋਬਾਈਲ ਖੋਹ ਕੇ ਸਨੈਚਿੰਗ ਕਰਕੇ ਜਿਹੜੇ ਆ ਆਰੋਪੀ ਜਿਹੜੇ ਆ ਭੱਜਦੇ ਦਿਖਾਈ ਦਿੱਤੇ। ਜਦੋਂ ਅੱਜ ਪੁਲਿਸ ਨੇ ਇਹਨਾਂ ਵਾਰਦਾਤਾਂ ਨੂੰ ਦੇਖਦੇ ਹੋਏ ਨਾਕੇ ਲਗਾਏ ਹੋਏ ਸੀ ਤੇ ਨਾਕੇ ਦੇ ਦੋ ਜਿਹੜੇ ਮੋਟਰਸਾਈਕਲ ਸਵਾਰਾਂ ਨੂੰ ਰੋਕਿਆ ਤੇ ਉਹਨਾਂ ਨੂੰ ਜਿਹੜੇ ਪੁੱਛਗਿੱਛ ਕੀਤੀ ਤੇ ਪੁਲਿਸ ਨੂੰ ਭਿਣਕ ਪਈ ਵੀ ਇਹ ਜਿਹੜੇ ਲੋਕ ਨੇ ਇਹ ਸਨੈਚਿੰਗ ਦੀ ਵਾਰਦਾਤਾਂ ਦੇ ਵਿੱਚ ਸ਼ਾਮਲ ਨੇ, ਜਿਸ ਨੂੰ ਲੈ ਕੇ ਪੁਲਿਸ ਨੇ ਜਿਹੜੀ ਆ ਉਹ ਕਾਰਵਾਈ ਕਰਦੇ ਹੋਏ ਸਖਤੀ ਨਾਲ ਜਦੋਂ ਪੁੱਛਗਿੱਛ ਕੀਤੀ ਤੇ ਉਹਨਾਂ ਤੋਂ ਜਿਹੜੇ ਆ ਖੋਹ ਕੀਤੇ ਹੋਏ ਮੋਬਾਈਲ ਜਿਹੜੇ ਆ ਬਰਾਮਦ ਹੋਏ। 10 ਮੋਬਾਈਲ ਬਰਾਮਦ ਕੀਤੇ ਆ ਤੇ ਦੋ ਲੋਕਾਂ ਨੂੰ ਕਾਬੂ ਕਰਨ ਵਿੱਚ ਪੁਲਿਸ ਨੇ ਜਿਹੜੀ ਆ ਕਾਮਯਾਬੀ ਹਾਸਲ ਕੀਤੀ ਆ। ਜੋ ਅਧਿਕਾਰੀਆਂ ਨੇ ਦੱਸਿਆ ਕਿ ਦੋ ਆਰੋਪੀਆਂ ਨੂੰ ਜਿਹੜਾ ਫੜਿਆ ਗਿਆ ਤੇ ਇਸ ਗਰੋਹ ਦੇ ਦੋ ਹੋਰ ਜਿਹੜੇ ਮੈਂਬਰ ਨੇ ਉਹਨਾਂ ਨੂੰ ਜਿਹੜਾ ਫੜਨ ਵਾਸਤੇ ਪੁਲਿਸ ਦੇ ਲਗਾਤਾਰ ਜਿਹੜੀ ਆ ਉਹ ਛਾਪੇਮਾਰੀ ਕਰਦੀ ਪਈ ਆ, ਤਾਂ ਜੋ ਇਸ ਗਰੋਹ ਨੂੰ ਪੂਰੀ ਤਰ੍ਹਾਂ ਕਾਬੂ ਕੀਤਾ ਜਾ ਸਕੇ ਤੇ ਇਹਨਾਂ ਦੀ ਨਕੇਲ ਕੱਸੀ ਜਾ ਸਕੇ, ਕਿਉਂਕਿ ਜਿਹੜੀ ਸਨੈਚਿੰਗ ਦੀਆਂ ਵਾਰਦਾਤਾਂ ਹੁੰਦੀਆਂ ਇਹ ਲੋਕ ਜਿਹੜੇ ਆ ਉਹ ਸਨੈਚਿੰਗ ਦੀਆਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਤੇ ਇਸ ਕਰਕੇ ਇਸ ਗਰੋਹ ਨੂੰ ਜਿਹੜਾ ਕਾਬੂ ਪਾਉਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਪੁਲਿਸ ਹੁਣ ਸਖਤੀ ਦੇ ਨਾਲ ਕੰਮ ਕਰਦੇ ਹੋਏ ਦੋ ਆਰੋਪੀਆਂ ਨੂੰ ਕਾਬੂ ਕੀਤਾ ਤੇ ਦੋਵਾਂ ਦੀ ਜਿਹੜੀ ਭਾਲ ਹੈ ਉਹ ਜਾਰੀ ਹੈ ਤੇ ਲਗਾਤਾਰ ਉਹਨਾਂ ਦੀ ਭਾਲ ਵਾਸਤੇ ਛਾਪੇਮਾਰੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਤਾਂ ਜੋ ਇਸ ਗਰੋਹ ਨੂੰ ਜਿਹੜਾ ਪੂਰਾ ਕਾਬੂ ਕੀਤਾ ਜਾ ਸਕੇ ਤੇ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜਿਹੜੀਆਂ ਹੁੰਦੀਆਂ ਪਈਆਂ ਨੇ ਉਹਨਾਂ ਤੇ ਪੂਰੀ ਤਰ੍ਹਾਂ ਨਕੇਲ ਕੱਸੀ ਜਾ ਸਕੇ, ਕਿਉਂਕਿ ਇਹਨਾਂ ਵਾਰਦਾਤਾਂ ਕਰਕੇ ਜਿੱਥੇ ਆਮ ਲੋਕ ਜਿਹੜਾ ਕਾਫੀ ਪਰੇਸ਼ਾਨ ਦਿਖਾਈ ਦਿੰਦਾ, ਉੱਥੇ ਜਿਹੜੇ ਪੁਲਿਸ ਵੀ ਜਿਹੜੀ ਆ ਉਹਦੀ ਨੱਕ ਦੇ ਵਿੱਚ ਵੀ ਦਮ ਕਰਕੇ ਰੱਖਿਆ ਹੋਇਆ, ਕਿਉਂਕਿ ਪੁਲਿਸ ਦੀ ਵੀ ਇਸ ਮਾਮਲੇ ਵਿੱਚ ਕਾਫੀ ਕਿਰਕਿਰੀ ਹੁੰਦੀ ਆ, ਜਿਸ ਕਰਕੇ ਕਈ ਸਵਾਲ ਜਿਹੜੇ ਆ ਪੁਲਿਸ ਪ੍ਰਸ਼ਾਸਨ ਤੇ ਉੱਠਦੇ ਆ ਤੇ ਪੁਲਿਸ ਹੁਣ ਇਹਨਾਂ ਤੇ ਜਿਹੜੀ ਆ ਕਾਰਵਾਈ ਕਰਦੇ ਹੋਏ ਤੇ ਵੀ ਇਹਨਾਂ ਤੇ ਜਿਹੜੀ ਨਕੇਲ ਕੱਸਦੀ ਦਿਖਾਈ ਦੇ ਰਹੀ ਆ, ਜਿੱਥੇ ਲੁੱਟਾਂ ਖੋਹਾਂ ਤੇ ਸਨੈਚਿੰਗ ਦੀ ਵਾਰਦਾਤਾਂ ਕਰਨ ਵਾਲੇ ਗਰੋਹ ਨੂੰ ਜਿਹੜਾ ਕਾਬੂ ਕਰਨ ਦੇ ਦੋ ਮੈਂਬਰਾਂ ਨੂੰ ਕਾਬੂ ਕੀਤਾ ਗਿਆ, ਉੱਥੇ ਇਹਨਾਂ ਕੋਲ ਮੋਬਾਈਲ ਵੀ ਜਿਹੜੇ ਆ ਉਹ ਬਰਾਮਦ ਕੀਤੇ ਗਏ ਤੇ ਅਗਲੀ ਜਿਹੜੀ ਆ ਉਹ ਛਾਪੇਮਾਰੀ ਕੀਤੀ ਜਾ ਰਹੀ ਤਾਂ ਕਿ ਗਰੋਹ ਦੇ ਬਾਕੀ ਮੈਂਬਰ ਵੀ ਜਿਹੜੇ ਉਹ ਫੜੇ ਜਾ ਸਕਣ।
ਪਿਛਲੇ ਦਿਨੀ ਸਾਡੇ ਕੈਂਟ ਥਾਣੇ ਦੇ ਏਰੀਏ ਦੇ ਵਿੱਚ ਇੱਕ ਲੇਡੀ ਤੋਂ ਮੋਬਾਈਲ ਸਨੈਚ ਹੋਇਆ ਸੀ ਤੇ ਉਸ ਤੋਂ ਇਲਾਵਾ ਵੀ ਇੱਕ ਦੋ ਵਾਰਦਾਤਾਂ ਹੋਰ ਸਨੈਚਿੰਗ ਦੀਆਂ ਹੋਈਆਂ ਸੀ ਮੋਬਾਈਲ ਦੀਆਂ, ਜਿਸ ਦੇ ਤਹਿਤ ਸ਼੍ਰੀਮਤੀ ਸੌਮਿਆ ਮਿਸ਼ਰਾ IPS ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਸਖਤ ਦਿਸ਼ਾ ਨਿਰਦੇਸ਼ਾਂ ਤੇ ਸ਼ਹਿਰ ਵਿੱਚ ਚੈਕਿੰਗ ਵਧਾਈ ਗਈ ਸੀ ਅਤੇ ਥਾਂ ਥਾਂ ਤੇ ਡੇਲੀ ਰੂਟੀਨ ਦੇ ਨਾਕੇ, ਸਰਚ ਐਂਡ ਕਾਰਡਨ ਆਪਰੇਸ਼ਨ ਚੱਲ ਰਹੇ ਸੀ, ਜਿਸ ਦੇ ਚਲਦਿਆਂ SHO ਆਪਦੀ ਟੀਮ ਨਾਲ ਇੱਕ ਜਗ੍ਹਾ ਨਾਕੇ ਤੇ ਸੀ ਤਾਂ ਉਸਨੇ ਕਰਨ ਤੇ ਸਾਹਿਲ ਨਾਂ ਦੇ ਦੋ ਵਿਅਕਤੀਆਂ ਨੂੰ ਰੋਕਿਆ, ਜੋ ਪੁੱਛ ਪੜਤਾਲ ਤੋਂ ਤੇ ਉਹਨਾਂ ਦੇ ਜੋ ਉਸ ਲੇਡੀ ਨੇ ਹੁਲੀਏ ਦੱਸੇ ਸੀਗੇ ਉਸ ਤੋਂ ਮੈਚ ਕਰਦੇ ਹੋਏ ਜਦੋਂ ਉਹਨਾਂ ਦੀ ਪੁੱਛ ਪੜਤਾਲ ਕੀਤੀ ਗਈ ਤਾਂ ਇਹ ਪਾਇਆ ਗਿਆ ਕਿ ਜਿਨ੍ਹਾਂ ਨੇ ਇਸ ਲੇਡੀ ਤੋਂ ਫੋਨ ਸਨੈਚ ਕੀਤਾ ਸੀ ਉਹ ਇਹੀ ਵਿਅਕਤੀ ਹਨ।
ਜੋ ਦੌਰਾਨੇ ਪੁੱਛਗਿੱਛ ਆਲਰੇਡੀ ਪਰਚਾ ਦਰਜ ਸੀ, ਜੋ ਦੌਰਾਨੇ ਪੁੱਛਗਿੱਛ ਇਹਨਾਂ ਨੇ ਮੰਨਿਆ ਕਿ ਇਹਨਾਂ ਨੇ ਕਰੀਬ 30-35 ਵਾਰਦਾਤਾਂ ਸਨੈਚਿੰਗ ਦੀਆਂ ਸਿਟੀ ਫਿਰੋਜ਼ਪੁਰ ਤੇ ਕੈਂਟ ਫਿਰੋਜ਼ਪੁਰ ਵਿੱਚ ਕੀਤੀਆਂ, ਜੋ ਇਹਨਾਂ ਪਾਸੋਂ 10 ਮੋਬਾਈਲ ਬਰਾਮਦ ਕੀਤੇ ਹਨ। ਇਸ ਤੋਂ ਇਲਾਵਾ ਇਹਨਾਂ ਦੇ ਦੋ ਸਾਥੀ ਹੋਰ ਹਨ ਜਿਨ੍ਹਾਂ ਦੀ ਹਜੇ ਗ੍ਰਿਫਤਾਰੀ ਬਾਕੀ ਹੈ। ਇਹਨਾਂ ਦੇ ਦੱਸਣ ਮੁਤਾਬਕ ਜਿਹੜੇ ਬਾਕੀ ਦੇ ਮੋਬਾਈਲ ਨੇ ਉਹ ਉਹਨਾਂ ਕੋਲ ਨੇ ਜਾਂ ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਨੇ ਕਿੱਥੇ ਵੇਚੇ, ਲਿਹਾਜ਼ਾ ਉਹਨਾਂ ਦੀ ਗ੍ਰਿਫਤਾਰੀ ਕਰਕੇ ਬਾਕੀ ਮੋਬਾਈਲ ਵੀ ਬਰਾਮਦ ਕਰਾਏ ਜਾਣਗੇ।